ਤੋ ਲਾਵੇ ਆ ਕਿਹ ਲਾਵੇ ਲੈ ਨਾਲੋ ਅੱਜ ਕੀ ਨਾਮ ਹੈ ਮੈਂ ਰਣਜੀਤ ਸਿੰਘ ਸਵਾਜਪੁਰ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅੱਜ ਦੀ ਜਿਹੜੀ ਇਹ ਕਾਲ ਦਿੱਤੀ ਗਈ ਹੈ ਕਿੰਨਾ ਵੱਲੋਂ ਦਿੱਤੀ ਗਈ ਹੈ ਪ੍ਰੋਟੈਸਟ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀ ਗਈ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕਰਨਾ ਤੇ ਅਸੀਂ ਕੇਐਮਐਮ ਵੱਲੋਂ ਜਿਹੜਾ ਸ਼ੰਭੂ ਮੋਰਚੇ ਤੇ ਬਾਰਡਰ ਸੀ ਕੇਐਮਐਮ ਵੱਲੋਂ ਬਿਨਾਂ ਸ਼ਰਤ ਹਮਾਇਤ ਹੈ ਸਾਡੀ ਕਿਉਂਕਿ ਸਾਡੇ ਤਾਂ ਆਲਰੇਡੀ ਇੱਥੇ ਕਈ ਪਿੰਡ ਇਸ ਦੀ ਮਾਰਚ ਆਗੇ ਐਕਟ ਵਿੱਚ ਇਸ ਦੇ ਸਬੰਧ ਚ ਅਸੀਂ ਉਹਨਾਂ ਦੀ ਕਾਲ ਦੇ ਉਹਦੇ ਤੇ ਨਾਲ ਸਹਿਮਤ ਹੋ ਕੇ ਜਾਨੀ ਬਿਨਾਂ ਸ਼ਰਤੇ ਦੀ ਹਮਾਇਤ ਐ ਆ ਤੇ ਸਾਡੇ ਹਜ਼ਾਰਾਂ ਟਰੈਕਟਰ ਜਿਹੜੇ ਅੱਜ ਮਤ ਕਰਨ ਦਾ ਕਾਰਨ ਕੀ ਹੈ ਕਾਰਨ ਇਹ ਹੈ ਵੀ ਜਿਹੜਾ ਲੈਂਡ ਪੂਲਿੰਗ ਸਕੀਮ ਆ ਕਿਸਾਨ ਮਰੂ ਸਕੀਮ ਆ ਉਹ ਪੰਜਾਬ ਸਰਕਾਰ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਉਹਦੇ ਚ ਕਿਸਾਨ ਦਾ ਕਿਤੇ ਵੀ ਹਿੱਤ ਨਹੀਂ ਹੋ ਪੂਰੀ ਉਲਟਾ ਕੀ ਹੈ ਵੀ ਜਿਹੜੇ ਸੁਗਾ ਉਹਦੇ ਘਰ-ਬਾਰ ਹੋਰ ਅਲੱਗ ਤੋਂ ਨੇ ਕਿਤੇ ਨਾ ਕਿਤੇ ਕਿਸੇ ਧੀ ਪੁੱਤ ਦੇ ਹੋਰ ਪੈਸੇ ਪੈਨੇ ਬੈਂਕ ਚ ਕੋਈ ਹੋਰ ਪਲਾਟ ਪਿਆ ਕੋਈ ਘਰ ਪਿਆ ਉਹਨਾਂ ਨੂੰ ਖੋਣ ਦੀ ਨੀਤ ਨਾਲ ਜਿਹੜਾ ਕਰੋੜ ਕਰੋੜ ਰੁਪਇਆ ਇੱਕ ਇੱਕ ਏਕੜ ਮਗਰ ਹਿਲਾ ਰਹੇ ਆ ਜਿਹੜੇ ਕਿਸਾਨ ਪਹਿਲੇ ਕਰਜਾਈ ਆ ਅੰਕੜਾ ਬਹੁਤ ਵੱਡਾ ਭਾਰਤ ਦੇ ਵਿੱਚ ਜਿਹੜਾ ਕਿਸਾਨ ਆਤਮ ਹੱਤਿਆ ਕਰਦਾ ਤੇ ਉਹ ਕਰੋੜਾ ਰੁਪਏ ਇਹਨਾਂ ਦੀ ਡਿਵੈਲਪਮੈਂਟ ਵਾਸਤੇ ਕਿੱਥੋਂ ਦੇਊਗਾ ਤੇ ਉਹ ਕਿਉਂ ਦਵੇ ਫਿਰ ਜਦੋਂ ਅਸੀਂ ਜ਼ਮੀਨ ਇਹਨੂੰ ਉਹਨਾਂ ਨੂੰ ਦੇਣੀ ਸੱਤੋਂ ਸਹਿਮਤੀ ਨਹੀਂ ਲੱਤੀ ਕਿਸੇ ਜ਼ਮੀਨਾਂ ਲੈਣ ਵਾਲੇ ਨੇ ਨਹੀਂ ਕੀਤੀ ਪਹਿਲਾਂ ਜਿਹਨੇ ਜ਼ਮੀਨ ਲੈਣੀ ਹੁੰਦੀ ਆ ਕਿਸਾਨ ਤੋਂ ਲੈਂਦਾ ਕਿਸਾਨ ਦਿੰਦਾ ਕੋਈ ਨਹੀਂ ਕਿਸੇ ਦਾ ਵਿਰੋਧ ਕਰਦਾ ਤੇ ਦੂਜਿਆਂ ਨੇ ਸੰਕੜੀ ਜਿਹੜੀਆਂ ਕਲੋਨੀਆਂ ਨੇ ਸ਼ਹਿਰਾਂ ਦੇ ਵਿੱਚ ਬਣਾਰਕੀਆਂ ਨੇ ਪੁੱਡਾ ਵਾਲਿਆਂ ਨੇ ਬਣਾਰਕੀਆਂ ਨੇ ਤੇ ਉਹਦੇ ਚ ਲੱਖਾਂ ਹੀ ਪਲਾਟ ਨੇ ਜਿਹੜੇ ਅੱਜ ਵੀ ਉਹ ਵਿਲੇ ਪਏ ਆ ਮਨ ਮਾਰੇ ਡੱਡੇ ਵੱਡੇ ਵੱਡੇ ਘਾ ਜੰਗਲ ਉਹ ਆ ਆ ਪਟਿਆਲੇ ਦੀ ਆਪਾਂ ਗੱਲ ਕਰ ਲੈਣਾ ਐਮਐਕਸ ਸਿਟੀ ਆ ਸਰਹੰਦ ਰੋਡ ਤੇ ਤੇ ਉਹ ਉਹਦੇ ਚ ਜਣੀ ਲੱਖਾਂ ਹੀ ਪਲਾਟ ਨੇ ਜਿਹੜੇ ਵਿਲੇ ਪਏ ਆ ਟਰੈਕਟਰ ਮਾਰਚ ਕਿੱਥੋਂ ਸ਼ੁਰੂ ਹੋ ਕੇ ਤੇ ਕਿੱਥੇ ਖਤਮ ਇਹ ਹੁਣ ਪਸਿਆਣੇ ਤੋਂ ਇੱਥੋਂ ਸ਼ੁਰੂ ਹੋ ਕੇ ਜੀ ਸ਼ੇਰ ਮਾਜਰੇ ਨੂੰ ਹੁੰਦਾ ਹੋਇਆ ਚੌਰਾ ਪਿੰਡ ਚ ਤੇ ਚੌਰੇ ਤੋਂ ਫਿਰ ਅੱਗੇ ਫਲੌਲੀ ਉੱਥੇ ਜਾ ਕੇ ਖਤਮ ਕਿਸਾਨਾਂ ਨੂੰ ਲੋੜਿਤ ਗਿਆ ਸਰਕਾਰ ਦਾ ਸਮਰਥਨ ਦਿੱਤਾ ਗਿਆ ਲੈਂਡ ਪੋਲਿਸੀ ਦੇ ਅਧੀਨ ਦੇਖੋ ਪਹਿਲੀ ਗੱਲ ਤਾਂ ਸੀ ਉਹਨਾਂ ਨੂੰ ਕਿਸਾਨ ਨਹੀਂ ਗਣਦੇ ਦੂਜੀ ਗੱਲ ਹੈ ਵੀ ਜਾਂ ਫਿਰ ਉਹਨਾਂ ਨੂੰ ਕਾਨੂੰਨ ਬਾਰੇ ਪਤਾ ਨਹੀਂ ਉਹਨਾਂ ਨੇ ਦੇਖਿਆ ਨਹੀਂ ਕੁਝ ਪੜ੍ਹਿਆ ਨਹੀਂ ਜਾਂ ਤੀਜੀ ਗੱਲ ਵੱਡੀ ਇਹ ਹੈ ਵੀ ਉਹ ਸਰਕਾਰ ਦੇ ਅਤਿਸ਼ੀ ਨੇ ਸਰਕਾਰ ਨਾਲ ਉਹਨਾਂ ਦੀ ਮਿਲਿ ਭੁਗਤ ਕਿਵੇਂ ਆ ਜਾਂ ਸਰਕਾਰ ਉਹਨਾਂ ਨੂੰ ਚੇਅਰਮੈਨੀਆਂ ਦਾ ਲਾਲਚ ਦੇਊਗੀ ਜਾਂ ਉਹਨਾਂ ਨੂੰ ਕੋਈ ਹੋਰ ਕੋਈ ਲਾਲਚ ਹੋਊਗਾ ਉਹਦੇ 'ਚ ਉਹ ਕਹਿਣਗੇ ਨਹੀਂ ਜੇ ਤਾਂ ਸਪਸ਼ਟ ਹੈ ਵੀ ਇੱਕ ਕਿਸਾਨ ਦੀ ਇੱਕ ਏਕੜ ਜ਼ਮੀਨ ਲੈ ਕੇ ਉਹਨੂੰ 1200 ਗਜ ਦੇਣਾ ਜਿਹੜੀ 4800 ਗਜ ਖੋ ਕੇ ਇਹ ਕਿਤੇ ਵੀ ਜਣੀ ਮੁਨਸਬ ਨਹੀਂ ਦੂਜਾ ਫਿਰ ਉਹਦੇ ਤੇ ਆ ਵੀ ਤੈਨੂੰ ਕਰੋੜ ਰੁਪਏ ਵੀ ਦੇਣਾ ਪਊਗਾ ਉਹਦੇ ਨਾਲ ਇਹਦੀ ਉਹਦੇ ਵਾਸਤੇ ਕੰਟਰੈਕਸ਼ਨ ਵਾਸਤੇ ਉਹਦੀ ਡਿਵੈਲਪਮੈਂਟ ਵਾਸਤੇ ਤਾਂ ਸਰ ਕਿੱਥੋਂ ਲੈ ਕੇ ਆਊਗਾ ਇਹਨਾਂ ਪੈਸਾ ਇਸ ਕਰਕੇ ਕਿਸਾਨ ਦਾ ਜਿਹੜਾ ਪਿਛਲਾ ਕਿਤੇ ਨਾ ਕਿਤੇ ਬਕਾਇਆ ਪਿਆ ਕਿਤੇ ਘਰ ਪਿਆ ਉਹ ਖੋਣ ਦੀ ਨੀਤ ਨਾਲ ਪੰਜਾਬ ਨੂੰ ਵਿਹਲਾ ਕਰਕੇ ਕਾਰਪੋਰੇਟਾਂ ਨੂੰ ਦੇਣ ਦੀ ਇਹ ਵੱਡੀ ਨੀਤ ਆ ਤੇ ਵੱਡਾ ਇਹ ਹਮਲਾ ਤੇ ਵੱਡਾ ਹੀ ਇਹ ਕਾਨੂੰਨ ਆ ਉਹਨਾਂ ਵਾਸਤੇ ਇਸ ਤੋਂ ਬਾਅਦ ਕੀ ਨੈਕਸਟ ਸਟੈਪ ਰਹੇਗਾ ਜੀ ਦੇਖੋ ਜੀ ਹੁਣ ਵੱਡਾ ਸੰਘਰਸ਼ ਹੋ ਗਿਆ ਹੁਣ ਛੋਟੇ-ਮੋਟੇ ਲੀਡਰਾਂ ਦੇ ਕੋਈ ਇਹਦੇ ਤੇ ਕਮੈਂਟ ਕਰਨ ਦੀ ਕੋਈ ਲੋੜ ਨਹੀਂ ਕਿਉਂਕਿ ਹੁਣ ਸਯੁਕਤ ਮੋਰਚੇ ਦਾ ਸੱਦਾ ਤੇ ਕੇਐਮਐਮ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਉਹਦੀ ਹਮਾਇਤ ਤੇ ਹੁਣ ਅਗਲੀ ਵਾਰੀ ਸਾਂਝੇ ਤੌਰ ਤੇ ਵੀ ਕੋਈ ਵੱਡੀ ਹੋ ਆ ਸਕਦੀ ਆ ਕੱਲ ਤੇ ਅੱਜ ਕੈਬਨਟ ਦੀ ਮੀਟਿੰਗ ਹੁਣ ਬੈਠ ਰਹੀ ਹੈ ਸ਼ਾਇਦ ਚੱਲ ਰਹੀ ਹੋਊਗੀ ਉਹਦੇ ਚ ਕੀ ਫੈਸਲਾ ਲੈਂਦੇ ਨੇ ਉਹਦੇ ਮੁਤਾਬਕ ਫੇਰ ਜਿਹੜਾ ਅਗਲਾ ਸੰਘਰਸ਼ ਹੋਊਗਾ ਉਹ ਰਣਨੀਤੀ ਅਗਲੀ